ਜਿਹਦਾ ਮਨ ਹੈ ਨਾਮ ਨਾਲ ਰਤਿਆ, ਰਾਜਾ ਸਾਰੀ ਦੁਨੀਆ ਦਾ। ਜਿਹਦਾ ਮਨ ਹੈ ਨਾਮ ਨਾਲ ਰਤਿਆ, ਰਾਜਾ ਸਾਰੀ ਦੁਨੀਆ ਦਾ।
ਮੇਰੇ ਪਿਆਰੇ, ਰਾਜਾ ਸਾਰੀ ਦੁਨੀਆ ਦਾ, ਮੇਰੇ ਪਿਆਰੇ।
ਧੰਨ ਧੰਨ ਸ਼੍ਰੀ Guru Granth Sahib ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਤੇ ਜਿਹੜੇ Sant ਮਹਾਂਪੁਰਸ਼, ਗੁਣੀ ਗਿਆਨੀ ਜੋ ਵੀ ਆਇਆ, ਉਹਨਾਂ ਦੇ ਆਇਆਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਤੇ ਧੰਨਵਾਦੀ ਹਾਂ। ਉਹਨਾਂ ਦੇ ਚਰਨ ਪੈ ਕੇ ਇਹ ਜਗ੍ਹਾ ਪਵਿੱਤਰ ਹੋ ਗਈ ਹੈ। ਧੰਨ ਧੰਨ Sant ਬਾਬਾ ਈਸ਼ਰ ਸਿੰਘ ਮਹਾਰਾਜ ਜੀ, ਜਿਨ੍ਹਾਂ ਦੀ ਯਾਦ ਮਨਾ ਰਹੇ ਹਾਂ, ਉਹ ਤਾਂ ਪਰਮੇਸ਼ਰ ਸਨ। ਅਕਾਲ ਪੁਰਖ ਨਿਰੰਕਾਰ ਨੇ ਆਪਣੇ ਆਪ ਨੂੰ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਰੂਪ ਵਿੱਚ ਅਵਤਾਰ ਧਾਰਿਆ ਸੀਗਾ। ਜਿਹੜਾ ਵੀ ਸੰਤ ਮਹਾਰਾਜ ਦਾ Kirtan ਸੁਣ ਲੈਂਦਾ ਸੀਗਾ ਇੱਕ ਵਾਰ, ਉਹ ਉਹਨਾਂ ਦਾ ਹੀ ਬਣ ਜਾਂਦਾ ਸੀ। ਅੱਜ ਵੀ ਤੁਸੀਂ ਕੋਈ ਵੀ ਸੰਤ ਮਹਾਰਾਜ ਦੀ ਕੈਸ਼ ਸੁਣੋ, ਤੁਹਾਡਾ ਮਨ ਸ਼ਾਂਤ ਠੰਡਾ ਹੋ ਜਾਏਗਾ। ਜਿਹਦੇ ਤੇ ਵੀ ਸੰਤ ਮਹਾਰਾਜ ਦੀ ਨਿਗਾਹ ਪੈ ਗਈ, ਉਹਨਾਂ ਦਾ ਬੇੜਾ ਪਾਰ ਕਰਤਾ। ਉਹ ਤਾਂ ਅੱਜ ਵੀ ਸੰਗਤਾਂ ਦਾ ਭਲਾ ਕਰ ਰਹੇ ਨੇ। ਸੰਤ ਬਾਬਾ ਮਾਨ ਸਿੰਘ ਜੀ ਨੇ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਰੱਬ ਨਾਲ ਜੋੜਿਆ, ਉਹ ਆਪਣੀ ਔਤ ਪੂਰੀ ਕਰਕੇ ਚਲੇ ਗਏ ਨੇ। ਸਾਧ ਸੰਗਤ ਜੀ, ਮਨੁੱਖਾ ਤਨ ਮਿਲਿਆ ਬੜੀ ਮੁਸ਼ਕਲ ਦੇ ਨਾਲ। ਪਤਾ ਨਹੀਂ ਕਿੰਨੇ ਜਨਮ ਅਸੀਂ ਕਈ ਕੀਟ ਪਤੰਗਿਆਂ 'ਚ, ਪੱਥਰਾਂ ਜੂਨਿਆਂ 'ਚ ਕਿੱਥੇ ਕਿੱਥੇ ਘੁੰਮਦੇ ਆਏ ਹਾਂ। ਵਾਰ-ਵਾਰ ਇਹ ਜੋਨੀ ਨਹੀਂ ਮਿਲਦੀ। ਸੰਤ ਮਹਾਰਾਜ ਕਹਿੰਦੇ ਹੁੰਦੇ ਸੀਗੇ, ਭਾਈ ਹੁਣ ਗੱਡੀ ਪੁਰਾਣੀ ਹੋ ਗਈ ਹੈ, ਇਹ ਹੁਣ ਇਜਾਜ਼ਤ ਨਹੀਂ ਦਿੰਦੀ। ਉੱਨੀ ਸੌ ਪਝੱਤਰ ਦਾ ਸਮਾਂ ਸੰਤ ਮਹਾਰਾਜ ਦਾ, ਉਹ ਅਖੀਰਲੇ ਦੀਵਾਨਾਂ 'ਚ ਜਿਸ ਵੀ ਦੀਵਾਨ ਵਿੱਚ ਜਾਣਾ, ਉੱਥੇ ਇਹੀ ਕਹਿੰਦੇ ਸੀ, ਭਾਈ ਹੁਣ ਸਮਾਂ ਥੋੜ੍ਹਾ ਰਹਿ ਗਿਆ, ਬੜਾ ਸਮਾਂ ਹੋ ਗਿਆ, ਮਾਤ ਲੁਕਵਾਇਆ ਚੋਂ, ਹੁਣ ਆਪਣਾ ਘਰ ਆਪਣਾ ਹੀ ਚੰਗਾ ਹੈ। ਉਹਨਾਂ ਦਿਨ ਮਹਾਰਾਜ ਇਹੋ ਜਿਹੇ ਸ਼ਬਦ ਪੜ੍ਹਦੇ ਹੁੰਦੇ ਸੀਗੇ। ਸਾਧ ਸੰਗਤ ਜੀ, ਤਨ ਜੋਬਨ ਤੇ ਫੁੱਲਾਂ ਦੀਆਂ ਵਾੜੀਆਂ ਸਦਾ ਨਹੀਂ ਉਹ ਖਿੜੀਆਂ ਰਹਿਣੀਆਂ। ਤਨ ਜੋਬਨ ਤੇ ਫੁੱਲਾਂ ਦੀਆਂ ਵਾੜੀਆਂ ਸਦਾ ਨਹੀਂ ਉਹ ਖਿੜੀਆਂ ਰਹਿਣੀਆਂ।
ਤਨ ਜੋਬਨ ਫੁੱਲਾਂ ਦੀਆਂ ਵਾੜੀਆਂ ਸਦਾ ਨਹੀਂ ਉਹ ਖਿੜੀਆਂ ਰਹਿਣੀਆਂ। ਤਨ ਜੋਬਨ ਫੁੱਲਾਂ ਦੀਆਂ ਵਾੜੀਆਂ ਸਦਾ ਨਹੀਂ ਉਹ ਖਿੜੀਆਂ ਰਹਿਣੀਆਂ।
ਤਨ ਜੋਬਨ ਫੁੱਲਾਂ ਦੀਆਂ ਵਾੜੀਆਂ ਸਦਾ ਨਹੀਂ ਖਿੜੀਆਂ ਰਹਿਣੀਆਂ। ਧਨ ਜੋਬਨ ਫੁੱਲਾਂ ਦੀਆਂ ਵਾੜੀਆਂ ਸਦਾ ਨਹੀਂ ਖਿੜੀਆਂ ਰਹਿਣੀਆਂ।
ਤਨ ਜੋਬਨ ਫੁੱਲਾਂ ਦੀਆਂ ਵਾੜੀਆਂ ਸਦਾ ਨਹੀਂ ਉਹ ਖਿੜੀਆਂ ਰਹਿਣੀਆਂ। ਤਨ ਜੋਬਨ ਫੁੱਲਾਂ ਦੀਆਂ ਵਾੜੀਆਂ ਸਦਾ ਨਹੀਂ ਉਹ ਖਿੜੀਆਂ ਰਹਿਣੀਆਂ।
ਮਹਾਰਾਜ ਅੰਤਮ ਸਮੇਂ ਤੇ ਇਹੋ ਜਿਹੇ ਬਚਨ ਕਰਦੇ ਹੁੰਦੇ ਸੀਗੇ। ਪਿਆ ਪੁਰਾਣਾ ਚੋਲਾ ਜੀਉ ਦਿਨ ਥੋੜੇ ਰਹਿ ਗਏ, ਪਿਆ ਪੁਰਾਣਾ ਚੋਲਾ ਜੀਉ ਦਿਨ ਥੋੜੇ ਰਹਿ ਗਏ।
ਭਇਆ ਪੁਰਾਣਾ ਚੋਲਾ ਜੀ ਦਿਨ ਥੋੜੇ ਰਹਿ ਗਏ। ਭਇਆ ਪੁਰਾਣਾ ਚੋਲਾ ਜੀ ਦਿਨ ਥੋੜੇ ਰਹਿ ਗਏ।
ਪਿਆ ਪੁਰਾਣਾ ਚੋਲਾ ਜੀ ਦਿਨ ਥੋੜੇ ਰਹਿ ਗਏ, ਪਿਆ ਪੁਰਾਣਾ ਚੋਲਾ ਜੀ ਦਿਨ ਥੋੜੇ ਰਹਿ ਗਏ।
ਭਇਆ ਪੁਰਾਣਾ ਚੋਲਾ ਜੀ ਦਿਨ ਥੋੜੇ ਰਹਿ ਗਏ। ਭਇਆ ਪੁਰਾਣਾ ਚੋਲਾ ਜੀ ਦਿਨ ਥੋੜੇ ਰਹਿ ਗਏ।
ਵੱਡੇ ਮਹਾਰਾਜ ਛੋਟੇ ਮਹਾਰਾਜ ਆਪਸ ਵਿੱਚ ਭੋਰੇ 'ਚ ਬੈਠੇ। ਛੋਟੇ ਮਹਾਰਾਜ ਕਹਿੰਦੇ, ਮਹਾਰਾਜ ਜੀ ਐਤਕੀ ਇਸ ਵਾਰ ਤੁਸੀਂ ਇੰਗਲੈਂਡ ਨਾ ਜਾਓ। Sant ਮਹਾਰਾਜ ਕਹਿੰਦੇ, ਕਿਸ਼ਨ Singh ਅਸੀਂ ਨਾ ਅੱਗੋਂ ਆਵਾਂਗੇ ਤੇ ਨਾ ਜਾਵਾਂਗੇ, ਇਸ ਵਾਰ ਅਸੀਂ ਜ਼ਰੂਰ ਜਾਣਾ ਹੈ। ਮਹਾਰਾਜ ਕਹਿੰਦੇ, ਮਹਾਰਾਜ ਜੀ ਨਾ ਜਾਓ ਇਸ ਵਾਰ, ਇਸ ਵਾਰ ਅਸੀਂ ਜਾ ਆਉਂਦੇ ਹਾਂ, ਅੱਗੋਂ ਤੁਸੀਂ ਜਾਇਓ। Sant ਮਹਾਰਾਜ ਕਹਿੰਦੇ, ਭਾਈ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ, ਅਸੀਂ ਇਹ ਸਰੀਰ ਰੂਪੀ ਚੋਲਾ ਅਸੀਂ ਇੰਗਲੈਂਡ ਵਿੱਚ ਹੀ ਤਿਆਗਾਂਗੇ। ਸੋ ਸਾਧ ਸੰਗਤ ਮਹਾਰਾਜ ਅੱਜ ਵੀ ਸੰਗਤਾਂ ਦਾ ਭਲਾ ਕਰ ਰਹੇ ਨੇ। ਹੋਰ ਸਾਧ ਸੰਗਤ ਜੀ ਨਾਮ ਜਪਿਆ ਕਰੋ, ਭਜਨ ਕਰਿਆ ਕਰੋ। ਇੱਥੇ ਆਪਾਂ ਕੁਝ ਨਹੀਂ ਲੈ ਜਾਣਾ, ਬੜੀ ਮੁਸ਼ਕਲ ਨਾਲ ਹਰ ਟਾਈਮ ਤੁਸੀਂ ਨਾਮ ਦਾ ਜਾਪ ਕਰੋ, ਵਾਹਿਗੁਰੂ ਵਾਹਿਗੁਰੂ। ਸਵੇਰੇ ਅੰਮ੍ਰਿਤ ਵੇਲੇ ਉੱਠਿਆ ਕਰੋ। ਹਰ ਪ੍ਰਾਣੀ ਜ਼ਿਆਦਾ ਨਹੀਂ ਤੇ ਸਵੇਰੇ ਇਸ਼ਨਾਨ ਕਰਕੇ ਅੱਧਾ ਘੰਟਾ ਆਪ ਜੀ ਜ਼ਰੂਰ ਵਾਹਿਗੁਰੂ ਮੰਤਰ ਜਾਪ ਕਰੋ। ਜਿਸ ਵਕਤ ਆਪ ਜੀ ਨੇ ਵਾਹਿਗੁਰੂ ਮੰਤਰ ਜਾਪ ਕਰਨਾ ਹੈ, ਉਸ ਵਕਤ ਤੁਹਾਡਾ ਮਨ ਪਰਮੇਸ਼ਰ ਦੇ ਨਾਮ ਵਿੱਚ ਹੋਵੇ, ਇੱਧਰ ਉੱਧਰ ਖਿਆਲ ਨਹੀਂ ਹੋਣਾ ਚਾਹੀਦਾ। ਇਹਨਾਂ ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਤੁਹਾਡੇ ਵਿੱਚ ਵੀ ਪਰਮੇਸ਼ਰ ਦੇ ਵਿੱਚ ਪਰਮੇਸ਼ਰ ਦਾ ਨਾਮ ਹੀ ਪਰਮੇਸ਼ਰ ਹੈ। ਤੁਸੀਂ ਆਪ ਜੀ ਸਭ ਜੀਵ ਆਤਮਾ ਹੋ, ਸਰੀਰ ਨਹੀਂ ਹੈ। ਸਰੀਰ ਤਾਂ ਸਾਨੂੰ ਇੱਕ ਬਾਡੀ ਮਿਲੀ ਹੈ, ਇਸ ਕਰਕੇ ਸਾਨੂੰ ਚੋਲਾ ਮਿਲਿਆ ਹੈ ਨਾਮ ਜਪਣ ਵਾਸਤੇ, ਸੇਵਾ ਕਰਨ ਵਾਸਤੇ। ਸਵੇਰੇ ਜਦੋਂ ਆਪ ਜੀ ਨੇ ਬੈਠਣਾ ਹੈ ਅੱਧਾ ਘੰਟਾ, ਉਹਦੇ 'ਚ ਪਰਮੇਸ਼ਰ ਦੇ ਨਾਮ ਵਿੱਚ ਇੰਨੀ ਬਿਰਤੀ ਤੁਹਾਡੀ ਲੀਨ ਹੋ ਜੇ, ਆਪ ਜੀ ਨੂੰ ਪਤਾ ਨਾ ਹੋਵੇ ਵੀ ਅਸੀਂ ਕਿੱਥੇ ਬੈਠੇ ਹਾਂ, ਕਿੰਨਾ ਸਮਾਂ ਬੀਤ ਗਿਆ, ਲਾਗੇ ਕੌਣ ਹੈ। ਤੁਹਾਡਾ ਤੇ ਮਨ ਪਰਮੇਸ਼ਰ ਦੇ ਨਾਲ ਜੁੜ ਜਾਓ। ਅਗਰ ਦੋ ਮਿੰਟ ਵੀ ਆਪ ਜੀ ਦਾ ਮਨ ਜੁੜ ਗਿਆ, ਤੁਹਾਡੇ ਲੱਖਾਂ ਜਨਮਾਂ ਦੇ ਕੀਤੇ ਪਾਪ ਨਸ਼ਟ ਹੋ ਜਾਣਗੇ। ਮਹਾਰਾਜ ਬਚਨ ਕਹਿੰਦੇ।
Sant ਮਹਾਰਾਜ ਕਹਿੰਦੇ ਸੀ, ਜੇਕਰ ਇੱਕ ਸਕਿੰਟ ਵੀ ਮਨ ਟਿਕ ਜੇ, ਤੁਹਾਡਾ ਪਤਾ ਨਹੀਂ ਕਿੰਨਾ ਪਾਪਾਂ ਦਾ ਨਾਸ਼ ਹੋ ਜਾਊਗਾ। ਸੋ ਸਾਧ ਸੰਗਤ, ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਹਰ ਪ੍ਰਾਣੀ ਅੱਧਾ ਘੰਟਾ ਜ਼ਰੂਰ ਜਾਪ ਕਰਿਆ ਕਰੋ। ਇੱਥੇ ਗੁਰਸਥਾਨ ਤੇ ਜਾਂਦੇ ਹੋ ਜਾਂ ਪਿੰਡਾਂ ਵਿੱਚ ਆਪ ਜੀ Gurdwara Sahib ਮੱਥਾ ਟੇਕਣ ਜਾਂਦੇ ਹੋ, ਜ਼ਰੂਰ ਸੇਵਾ ਕਰਕੇ ਆਇਆ ਕਰੋ। ਕੋਈ ਭਾਂਡੇ ਮਾਂਜੋ, ਕੋਈ ਜੋੜਾ ਸਾਫ਼ ਕਰੋ ਜਾਂ ਮਹਾਰਾਜ ਦਾ ਸਥਾਨ ਤੇ ਝਾੜੂ ਮਾਰ ਲਿਆ ਕਰੋ। ਸੋ ਆਪ ਜੀ ਹੁਣ ਆਪਾਂ ਨਾਮ ਜਪਦੇ ਹਾਂ। ਸਾਰੇ ਮਾਈ ਭਾਈ ਇੱਕ ਮਨ ਚਿੱਤ ਹੋ ਕੇ, ਸਾਰੇ ਮਾਈ ਭਾਈ ਇਕੱਠੇ ਹੋ ਕੇ ਬੋਲਣਾ। ਇਹ ਸਮਾਂ ਅਮੋਲ ਹੈ, ਮੁੜ ਕੇ ਨਹੀਂ ਮਿਲਣਾ। ਕਿ ਮਹਾਰਾਜ ਕਹਿੰਦੇ, ਕਬੀਰ ਇਹ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤੋਂ ਸੇਤੀ ਗੋਸ਼ਟੇ ਜੋ ਕੀਨੋ ਸੋ ਲਓ ਸੋ ਲਾਭ। ਜੋ ਆਪ ਜੀ ਹੁਣ ਨਾਮ ਜਪੋਗੇ, ਇਹ ਤੁਹਾਡਾ Sant ਬਾਬਾ ਈਸ਼ਰ ਮਹਾਰਾਜ ਚਰਨਾਂ ਵਿੱਚ ਜ਼ਰੂਰ ਹਾਜ਼ਰੀ ਲੱਗੇਗਾ। ਸੋ ਸਾਧ ਸੰਗਤ ਜੀ, ਪਹਿਲੇ ਮੈਂ ਇੱਕ ਬੇਨਤੀ ਕਰਨਾ ਹੈ। ਇੱਥੇ Baba ਜੀ ਨਾਲ ਬਚਨ ਚੱਲਦੇ ਹੁੰਦੇ ਸੀਗੇ ਕਿ ਅਸੀਂ ਰੋਪੜ ਵੀ Gurdwara Sahib ਬਣਾਉਣਾ ਹੈ ਤੇ ਜਲੰਧਰ ਵੀ। ਸੋ ਸਾਧ ਸੰਗਤ ਜੀ, ਇੰਗਲੈਂਡ ਦੀ ਸੰਗਤ ਨੇ ਮੈਨੂੰ ਕਿਹਾ ਕਿ Baba ਜੀ ਤੁਸੀਂ ਨੀਂਹ ਰੱਖੋ, ਸੰਗਤਾਂ ਸੇਵਾ ਕਰਨਗੀਆਂ। ਸੋ ਸਾਧ ਸੰਗਤ ਜੀ, ਇੰਗਲੈਂਡ ਦੀ ਸੰਗਤ ਨੇ ਬਹੁਤ ਸੇਵਾ ਕੀਤੀ, ਕੈਨੇਡਾ ਤੇ ਅਮਰੀਕਾ ਦੀ ਸੰਗਤ ਨੇ ਸੇਵਾ ਕੀਤੀ। ਉਹਨਾਂ ਨੇ ਇੰਨੀ ਸੇਵਾ ਕੀਤੀ ਕਿ ਜਲੰਧਰ ਦਾ Gurdwara ਤਿਆਰ ਹੋ ਗਿਆ, ਜਨਵਰੀ ਵਿੱਚ ਉਹਦਾ ਮਹੂਰਤ ਕੀਤਾ ਜਾਏਗਾ। ਜੋ ਰੋਪੜ ਆਸ਼ਰਮ ਵਿੱਚ Gurdwara Sahib ਤਿਆਰ ਹੋ ਰਿਹਾ ਹੈ, ਦਸ ਗਿਆਰਾਂ ਅਪ੍ਰੈਲ ਦੀ ਬਰਸੀ ਹੈ Sant ਬਾਬਾ ਮਾਨ ਸਿੰਘ ਦੀ, ਉਸ ਬਰਸੀ ਦੇ ਉੱਪਰ ਉਹਦਾ ਓਪਨਿੰਗ ਹੋ ਜਾਏਗੀ। ਸੰਗਤਾਂ ਸਾਰੀਆਂ ਉਦੋਂ ਪਹੁੰਚਣ। ਸੋ ਸਾਧ ਸੰਗਤ ਜੀ, ਆਪਾਂ ਜਾਪ ਕਰਨਾ ਹੈ। ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ,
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 ਵਾਹਿਗੁਰੂ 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 ਜੀ, Waheguru Waheguru ji.
Satnam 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 ji. Satnam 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 ji.
Waheguru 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 Waheguru. Waheguru Waheguru.
Waheguru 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 Khalsa Waheguru Ji ਫਤਿਹ।
ਬੋਲੇ ਸੋ ਨਿਹਾਲ।
ਸੋ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਹ ਸਭਾ ਜੋ ਆਪ ਜੀ ਸਤਸੰਗ ਕਰ ਰਹੇ ਹੋ, ਸੇਵਾ ਕਰ ਰਹੇ ਹੋ, Sant ਬਾਬਾ ਈਸ਼ਰ ਸਿੰਘ ਮਹਾਰਾਜ ਤੁਹਾਡਾ ਸਮਾਂ ਆਪਣੇ ਚਰਨਾਂ 'ਚ ਕਬੂਲ ਕਰਨਗੇ। ਵਾਹਿਗੁਰੂ Khalsa, ਵਾਹਿਗੁਰੂ ਜੀ।